ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰਿਓ, ਅੱਠ ਸੌ ਪਚਵੰਜਾ ਰੋੜ ਰੂਲਰ ਨੂੰ ਖਿੱਚ ਲੂਗਾ? ਦੇਖੋ, ਦੇਖਦੇ ਹਾਂ ਹੁਣ ਕਿੰਨੀ ਕੁ ਪਾਵਰ ਹੈ ਇਹਦੇ 'ਚ। ਅਤੇ ਸੜਕ ਬਣਾਉਂਦੇ ਸੀਗੇ ਅਤੇ ਸਾਈਡ ਦੇਣ ਦੇ ਪ ਕਰਕੇ ਰੋੜ ਰੂਲਰ ਆ ਜੋ ਉਹ ਸੜਕ ਤੋਂ ਉਤਰ ਗਿਆ। ਅਤੇ ਆਹ ਦੇਖੋ, ਹੁਣ ਅੱਠ ਸੌ ਪਚਵੰਜਾ ਕੱਢਣ ਦੀ ਕੋਸ਼ਿਸ਼ ਕਰ ਰਿਹਾ ਗਾ, ਪਰ ਦੇਖੋ ਹੁਣ ਹੈਗਾ ਜ਼ੋਰ ਕਿ ਨਹੀਂ। ਪਾਵਰ ਤਾਂ ਬਹੁਤ ਲਗਾ ਰਿਹਾ ਹੈਗਾ। ਦੇਖੋ ਬਈ, ਦੇਖਦੇ ਆ ਕਿੰਨੀ ਕੁ ਪਾਵਰ ਆ ਇਹਦੇ 'ਚ। ਲੱਗਦਾ ਗਾ ਖਿੱਚ ਲੂਗਾ, ਜਿਹੜੇ ਹਿਸਾਬ ਨਾਲ ਜ਼ੋਰ ਦਾ ਫੁੱਲ ਲਾਈ ਜਾ ਰਿਹਾ ਗਾ। ਵਾਹ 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 ਬਈ ਵਾਹ ਬਈ, ਹੈਗੀ ਆ ਪਾਵਰ ਅੱਠ ਸੌ ਪਚਵੰਜਾ ਦੇ ਵਿੱਚ, ਹੈਗੀ ਆ ਬਈ ਪਾਵਰ। ਦੇਖ ਲਿਆ ਨਾ ਹੁਣ, ਐਵੇਂ ਨਹੀਂ ਆਰਨੇਤ ਮਤਲਬ ਕਿ ਅੱਠ ਸੌ ਪਚਵੰਜਾ ਟਰੈਕਟਰ ਦੀ ਮਤਲਬ ਕਿ ਸਲਾਹਤਾ ਕਰਦਾ ਹੈਗਾ ਗਾ। ਸਲਾਮ ਆ ਬਈ। ਪਰ ਕੁਝ ਇਹ ਵੀ ਹੁੰਦਾ ਵੀ ਡਰਾਈਵਰ ਦੇ ਵਿੱਚ ਵੀ ਉਵੇਂ ਦਾ ਗੁਣ ਹੋਣਾ ਚਾਹੀਦਾ, ਵੀ ਦਿਮਾਗ ਹੋਣਾ ਚਾਹੀਦਾ ਵੀ ਕਿਸ ਤਰੀਕੇ ਦੇ ਨਾਲ ਨਿਕਲੂਗਾ, ਕਿਹੜੇ ਗੇਅਰ ਦੇ ਵਿੱਚ। ਸਲਾਮ ਆ ਬਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।